ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿੰਨੇ ਵੀ ਨਸ਼ਾ ਤਸਕਰ ਨੇ, ਬਹੁਤਿਆਂ ਤੇ NDPS ਦੇ ਕੇਸ ਚੱਲਦੇ ਨੇ ਤੇ ਕੁਝ ਨਵੇਂ ਛੋਕਰੇ ਕਹਿ ਲਈਏ, ਕੁਝ ਵੱਡੇ ਘਰਾਂ ਦੇ ਕਾਕੇ ਵਿਗੜੀਆਂ ਹੋਈਆਂ ਔਲਾਦਾਂ ਨੇ, ਜਿਨ੍ਹਾਂ ਨੇ ਸੁਪਨੇ ਪਾਲੇ ਨੇ ਕਿ ਅਸੀਂ ਅਮੀਰ ਬਣਨਾ, ਵੱਡੀਆਂ ਗੱਡੀਆਂ, ਵੱਡੇ ਘਰ, ਵੱਡੀਆਂ ਕੋਠੀਆਂ, ਲਗਜ਼ਰੀ ਲਾਈਫ ਕਿੱਦਾਂ ਹੋਵੇ, ਉਹ ਨੇ। ਅੱਜ ਇੱਕ ਸੱਜਣ ਮੇਰੇ ਨਾਲ ਗੱਲ ਕਰ ਰਿਹਾ ਸੀ, ਉਹਨੇ ਬੜੀ ਗਹਿਰਾਈ ਦੇ ਨਾਲ ਹੋਂਕਾ ਭਰ ਕੇ ਗੱਲ ਕਹੀ। ਕਹਿੰਦਾ, ਗਿਆਨੀ ਜੀ, ਆਹ ਗੱਲ ਤੁਸੀਂ ਕਹਿਣੀ ਹੈ ਅੱਜ। ਮੈਂ ਕਿਹਾ, ਜੀ, ਜੇ ਕਹਿਣ ਵਾਲੀ ਹੋਈ ਤਾਂ ਜ਼ਰੂਰ ਕਹੂੰਗਾ। ਉਹ ਕਹਿੰਦੇ, ਤੁਸੀਂ ਅੱਜ ਤੱਕ ਜਿਨ੍ਹਾਂ ਤੇ ਵਿਸ਼ਵਾਸ ਕੀਤਾ ਹੈ ਵੀ ਇਹ ਪੰਜਾਬ ਨੂੰ ਬਚਾਉਣਗੇ, ਕੀ ਉਹਨਾਂ ਨੇ ਪੰਜਾਬ ਨੂੰ ਬਚਾਇਆ? ਹਾਲਾਂਕਿ ਜੇ ਤੁਸੀਂ ਇਹਨਾਂ ਪਾਰਟੀਆਂ ਦੀ ਗੱਲ ਕਰੋਗੇ ਤਾਂ ਤਕਰੀਬਨ ਤਿੰਨ ਪਾਰਟੀਆਂ ਦੀ ਸਰਕਾਰ ਹੁਣ ਤੱਕ ਬਣੀ ਹੈ, ਅਕਾਲੀ, ਕਾਂਗਰਸੀ ਤੇ ਤੀਜੇ ਝਾੜੂ ਵਾਲੇ ਨੇ। ਇਹਨਾਂ ਸਾਰਿਆਂ ਨੇ ਇਲੈਕਸ਼ਨ ਤੋਂ ਪਹਿਲਾਂ ਇਹ ਵੱਡੀਆਂ ਵੱਡੀਆਂ ਡੀਂਗਾਂ ਮਾਰੀਆਂ ਹੋਈਆਂ, ਕਸਮਾਂ ਪਾਈਆਂ ਹੋਈਆਂ। ਕਿਸੇ ਨੇ ਗੁਟਕਾ ਸਾਹਿਬ ਫੜ ਲਿਆ, ਕਿਸੇ ਨੇ ਅਰਦਾਸ ਕਰਤੀ, ਅਸੀਂ ਨਸ਼ੇ ਖਤਮ ਕਰਾਂਗੇ, ਅਸੀਂ ਪੰਜਾਬ ਨੂੰ ਕੈਲੀਫੋਰਨੀਆ ਸਵਰਗ ਬਣਾ ਦਾਂਗੇ, ਬਹੁਤ ਕੁਛ ਇਹਨਾਂ ਨੇ ਕਿਹਾ ਹੋਇਆ। ਉਹ ਕਹਿੰਦੇ, ਹੁਣ ਉਹ ਕਿਹੜਾ ਆਊਗਾ ਜਿਹੜਾ ਇਹ ਦੁਬਾਰਾ ਕਹੂ ਵੀ ਅਸੀਂ ਪੰਜਾਬ ਨੂੰ ਬਚਾਉਣਾ ਹੈ, ਅਸੀਂ ਪੰਜਾਬ ਦੇ ਰਾਖੇ ਹਾਂ? ਮੈਂ ਕਿਹਾ, ਜੀ ਬਹੁਤ ਨੇ। ਉਹ ਕਹਿੰਦਾ, ਬਹੁਤ ਤਾਂ ਹੈਗੇ ਆ, ਵੀ ਵਿਸ਼ਵਾਸ ਕੀਹਤੇ ਕਰੋਗੇ, ਇਹ ਦੱਸੋ। ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਸਾਡੇ ਲਈ ਕੋਈ ਸਾਡਾ ਇਸ਼ਟ ਨਹੀਂ ਹੈਗਾ। ਜਿਹੜੇ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਅਰਦਾਸ ਕਰਕੇ ਗੁਟਕਾ ਸਾਹਿਬ ਫੜ ਕੇ ਝੂਠ ਬੋਲ ਗਏ, ਇਹ ਤਿੰਨੇ ਪਾਰਟੀਆਂ ਦੇ ਨੁਮਾਇੰਦੇ ਆ, ਭਾਵੇਂ ਝਾੜੂ ਵਾਲੇ ਹੋਣ, ਕਾਂਗਰਸੀ ਹੋਣ, ਅਕਾਲੀ ਹੋਣ, ਇਹ ਤਿੰਨੇ ਝੂਠ ਬੋਲ ਚੁੱਕੇ ਆ। ਹੁਣ ਚੌਥਾ ਕਿਹੜਾ ਆਊ ਜਿਹਤੇ ਵਿਸ਼ਵਾਸ ਕਰਾਂਗੇ ਕਿ ਪੰਜਾਬ ਨੂੰ ਕੋਈ ਬਚਾ ਸਕਦਾ ਹੈ? ਇਹ ਹੋ ਸਕਦਾ ਹੈ? ਵਿਸ਼ਵਾਸ ਕਰਨਾ ਬੜਾ ਔਖਾ ਹੈ। ਜਦੋਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਪੁੱਛਦੇ ਨੇ ਕਿ ਸੰਸਾਰ ਵਿੱਚ ਠੱਗਿਆ ਕੌਣ ਜਾ ਸਕਦਾ ਹੈ? ਗੁਰੂ ਪਾਤਸ਼ਾਹ ਕਹਿੰਦੇ, ਜਿਹੜਾ ਹੱਦੋਂ ਵੱਧ ਕਿਸੇ ਤੇ ਵਿਸ਼ਵਾਸ ਕਰੂਗਾ, ਉਹ ਠੱਗਿਆ ਜਾ ਸਕਦਾ ਹੈ। ਇਹ ਸੱਚਾਈ ਹੈ ਜੀ। ਅਸੀਂ ਅੱਖਾਂ ਬੰਦ ਕਰਕੇ ਵੋਟਾਂ ਪਾਈਆਂ, ਸਰਕਾਰਾਂ ਬਣਾਈਆਂ ਤੇ ਸਾਡਾ ਜਿਹੜਾ ਵਿਸ਼ਵਾਸ ਸੀ, ਉਹਦਾ ਵਿਸ਼ਵਾਸਘਾਤ ਹੋਇਆ, ਇਹ ਸਭ ਨੂੰ ਪਤਾ ਹੈ।
ਮੈਂ ਗੱਲ ਕਿਸੇ ਹੋਰ ਮੁੱਦੇ ਦੀ ਨਹੀਂ ਕਰਨੀ। ਬਹੁਤੇ ਬੰਦੇ ਤੜਫਦੇ ਹੁੰਦੇ ਕਿ ਅਸੀਂ ਬੇਰੁਜ਼ਗਾਰ ਹਾਂ ਜੀ, ਸਾਨੂੰ ਸਰਕਾਰੀ ਨੌਕਰੀ ਮਿਲੇ। ਇਹ ਤਾਂ ਕਈ ਬੰਦੇ ਕੰਮਚੋਰ ਵੀ ਹੈਗੇ ਆ, ਜਿਹੜੇ ਕੁਝ ਕਰਨਾ ਨਹੀਂ ਚਾਹੁੰਦੇ, ਜਿਹੜੇ ਕਹਿੰਦੇ ਆ ਅਸੀਂ ਹਰ ਵਕਤ ਬੈੱਡ ਤੇ ਹੋਈਏ, ਏਸੀ ਲੱਗਾ ਹੋਵੇ ਤੇ ਡੱਕਾ ਤੋੜਨਾ ਨਹੀਂ। ਤੇ ਉਹਨਾਂ ਦੇ ਸੁਪਨੇ ਹੋ ਸਕਦੇ ਨੇ, ਸੁਪਨੇ ਕਦੇ ਸੱਚ ਨਹੀਂ ਹੁੰਦੇ। ਪਰ ਮੈਂ ਜਿਹੜੀ ਨਾਮੁਰਾਦ ਬਿਮਾਰੀ ਪੰਜਾਬ ਦੀ ਨੌਜਵਾਨੀ ਨੂੰ ਖਾ ਗਈ, ਉਹ ਮੁੱਦਾ ਨਸ਼ਿਆਂ ਦਾ, ਉਹਦੇ ਤੇ ਗੱਲ ਕਰ ਲੱਗਾ। ਬਹੁਤੇ ਲੋਕ ਮੈਨੂੰ ਫੋਨ ਕਰਦੇ ਨੇ, ਗਿਆਨੀ ਜੀ ਆਇਆ ਫਿਰ ਕਿਸੇ ਪਾਰਟੀ ਵੱਲੋਂ ਫੋਨ, ਤੁਸੀਂ ਚਿਹਰਾ ਬਣ ਗਏ ਪੰਜਾਬ ਦਾ, ਲੋਕ ਜਾਣਨ ਲੱਗ ਗਏ ਤੁਹਾਨੂੰ। ਇਹਨਾਂ ਲੋਕਾਂ ਦੀ ਇੱਥੋਂ ਤੱਕ ਔਕਾਤ ਹੁੰਦੀ ਹੈ। ਐਮਐਲਏ ਬਣਨਾ, ਮੰਤਰੀ ਬਣਨਾ, ਇਹ ਸੰਸਾਰ ਤੇ ਕੋਈ ਬਹੁਤੀ ਵੱਡੀ ਗੱਲ ਹੈ ਨਹੀਂ। ਜੇ ਤੁਸੀਂ ਸੀਰੀਅਸ ਲਓਗੇ ਨਾ, ਪੰਜਾਬ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ ਮੁੱਦਾ ਹੈ। ਤੇ ਜਦੋਂ ਕੋਈ ਬੰਦਾ ਗੱਲ ਕਰਦਾ ਹੈ ਤੇ ਉਦੋਂ ਇਹਨਾਂ ਲੋਕਾਂ ਨੇ ਆਪਣੀ ਔਕਾਤ ਦਿਖਾਉਣੀ ਹੁੰਦੀ ਹੈ, ਉੱਥੇ ਰਾਜਨੀਤੀ ਘਸੋੜਨੀ ਹੁੰਦੀ ਹੈ। ਤੇ ਜਿਹੜੇ ਹੁਣ ਤੱਕ ਲੀਡਰ ਬਣੇ ਨੇ, ਮੰਤਰੀ ਬਣੇ ਨੇ, ਉਹਨਾਂ ਨੇ ਕੀ ਕਰ ਦਿੱਤਾ? ਮੰਨ ਲਓ ਗੱਲ, ਜਿਹੜੇ ਬੰਦੇ ਮੈਨੂੰ ਕਹਿੰਦੇ ਨੇ, ਬਹੁਤ ਸਿਆਣੇ ਸਿਆਣੇ ਬੰਦੇ ਫੋਨ ਕਰਦੇ ਆ, ਜੇ ਮੈਂ ਐਮਐਲਏ ਮੰਤਰੀ ਬਣ ਵੀ ਗਿਆ, ਮੰਨ ਕੇ ਚੱਲੋ, ਪਹਿਲੀ ਗੱਲ ਤਾਂ ਇਹ ਮੇਰਾ ਵਿਸ਼ਾ ਹੀ ਨਹੀਂ, ਮੈਂ ਗੱਲ ਨਸ਼ਿਆਂ ਦੇ ਮੁੱਦੇ ਤੇ ਕਰ ਰਿਹਾ, ਤਾਂ ਫਿਰ ਮੈਂ ਕੀ ਕਰ ਲੂੰਗਾ? ਮਤਲਬ ਵੀ ਮੈਂ ਵੀ ਝੂਠ ਬੋਲਣਾ ਸ਼ੁਰੂ ਕਰ ਦਿਆਂ ਵੀ ਹਾਂ ਜੀ ਮੈਂ ਇਲੈਕਸ਼ਨ ਲੜਨੀ ਹੈ ਤੇ ਮੈਂ ਮੰਤਰੀ ਬਣ ਕੇ ਫਿਰ ਮੈਂ ਇਹ ਨਸ਼ੇ ਖਤਮ ਕਰੂੰਗਾ। ਅਸੀਂ ਇਹ ਗੱਲ ਨਹੀਂ ਜੀ ਕਰਨੀ। ਮੈਂ ਸੀਰੀਅਸ ਮੈਟਰ ਤੇ ਗੱਲ ਕਰ ਰਿਹਾ। ਇਹ ਤਾਂ ਲੋਕਾਂ ਦੇ ਹੱਥ ਪਾਵਰ ਹੁੰਦੀ ਹੈ, ਲੋਕ ਕੁਝ ਵੀ ਕਰ ਸਕਦੇ ਆ। ਪਰ ਮੈਂ ਉਹਨਾਂ ਲੋਕਾਂ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਅੰਧ ਭਗਤ ਬਣ ਕੇ, ਝੁਕਦਾ ਪਲੜਾ ਦੇਖ ਕੇ, ਅੱਖਾਂ ਬੰਦ ਕਰਕੇ ਵੋਟਾਂ ਪਾ ਪਾ ਕੇ ਬਹੁਤ ਕੁਝ ਤੁਸੀਂ ਕਰ ਦਿੱਤਾ। ਤੁਸੀਂ ਪੰਜਾਬ ਦਾ ਮਲੀਆ ਮੇਟ ਕਰਕੇ ਰੱਖ ਦਿੱਤਾ। ਜਿਹਦੇ ਘਰੋਂ ਛਿੱਤਰ ਪੈਂਦੇ ਨੇ ਨਾ ਫਾੜ ਫਾੜ ਕਰਕੇ, ਤੁਸੀਂ ਉਹਨੂੰ ਐਮਐਲਏ ਬਣਾਤਾ। ਤੇ ਐਮਐਲਏ ਬਣ ਕੇ ਉਹਨੇ ਕੀਤਾ ਕੀ? ਹੁਣ ਕਹਿੰਦੇ ਜੀ ਕੋਈ 2 ਕਿੱਲਿਆਂ ਵਿੱਚ ਕੋਠੀ ਪਾਈ ਜਾਂਦਾ, ਕੋਈ 5 ਕਿੱਲਿਆਂ ਵਿੱਚ ਪਾਈ ਜਾਂਦਾ, ਕਿਸੇ ਨੇ ਟਰੱਕ ਪਾ ਲਏ, ਕਿਸੇ ਨੇ ਬੱਸਾਂ ਪਾ ਲਈਆਂ। ਹੁਣ ਇਦਾਂ ਕਰੀ ਜਾਂਦੇ ਆ। ਇਹ ਤਾਂ ਜੀ ਮੋਬਾਈਲ ਸੰਵਾਰਦਾ ਹੁੰਦਾ ਸੀ, ਇਹ ਤਾਂ ਜੀ ਟੈਕਸੀ ਚਲਾਉਂਦਾ ਹੁੰਦਾ ਸੀ, ਤੇ ਹੁਣ ਪਿੱਟੀ ਜਾਓ। ਜਿਹੜਾ ਅਸਲ ਮੁੱਦਾ ਹੈ ਨਾ, ਉਧਰ ਧਿਆਨ ਦੇ ਲਓ ਜੇ ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ।
ਜੇ ਆਪਣੇ ਘਰ ਦੇ ਵਿੱਚ ਸ਼ਾਂਤੀ ਚਾਹੁੰਦੇ ਹੋ, ਜੇ ਪੰਜਾਬ ਨੂੰ ਵਸਦਾ ਰਸਦਾ ਹੱਸਦਾ ਖੇਡਦਾ ਚਾਹੁੰਦੇ ਹੋ, ਤਾਂ ਜਿਹੜਾ ਸੀਰੀਅਸ ਮੈਟਰ ਹੈ ਉਹਦੇ ਵੱਲ ਧਿਆਨ ਦੇ ਲਓ। ਜਿਹੜਾ ਮਰਜ਼ੀ ਲੀਡਰ ਤੁਹਾਨੂੰ ਬੇਵਕੂਫ ਬਣਾ ਕੇ ਚਲਾ ਜਾਵੇ ਤੇ ਤੁਸੀਂ ਬਣ ਜਾਣਾ। ਆ ਜਿਹੜੇ ਬੰਦੇ ਘਰੇ ਡਰਾਈ ਫਰੂਟ ਤੋਂ ਬਿਨਾਂ ਚਾਹ ਨਹੀਂ ਨਾ ਪੀਂਦੇ, ਜਦੋਂ ਵੋਟਾਂ ਆਉਂਦੀਆਂ ਤੁਹਾਡੇ ਘਰਾਂ ਵਿੱਚ ਆ ਕੇ ਇਹ ਵੇਹੀ ਰੋਟੀ ਖਾਣ ਨੂੰ ਵੀ ਤਿਆਰ ਹੁੰਦੇ ਆ। ਦੇਖਿਆ ਤੁਸੀਂ ਰਾਜੇ ਵੜਿੰਗ ਵਰਗੇ ਕਿੱਦਾਂ ਨਾਟਕ ਕਰਦੇ, ਰਾਤ ਨੂੰ ਮੈਂ ਇੱਥੇ ਪੈਣਾ ਹੈ ਜੀ, ਇੱਥੇ ਰੋਟੀ ਖਾਣੀ ਹੈ, ਮੈਂ ਮਸੀਹ ਹਾਂ ਜੀ। ਤੇ ਜਦੋਂ ਉਸ ਬੰਦੇ ਨੇ ਫੋਨ ਨੰਬਰ ਮੰਗਿਆ, ਸ਼ਰੇਆਮ ਕਹਿੰਦਾ ਫੋਨ ਨੰਬਰ ਨਹੀਂ ਮੈਂ ਦੇਣਾ। ਆਹ ਔਕਾਤ ਹੈ ਇਹਨਾਂ ਲੋਕਾਂ ਦੀ। ਮੈਂ ਅੱਜ ਦਾ ਜਿਹੜਾ ਵਿਸ਼ਾ ਲਿਆ ਹੈ, ਬੜੀ ਗੰਭੀਰਤਾ ਦੇ ਨਾਲ ਇਹਨੂੰ ਲਿਓ, ਸੈਂਸਿਟਿਵ ਮੁੱਦਾ ਹੈਗਾ। ਨਸ਼ਿਆਂ ਦੀ ਗੱਲ ਕਰ ਰਹੇ ਹਾਂ। ਵੱਡੇ ਵੱਡੇ ਲੀਡਰਾਂ ਨੇ ਇੱਥੇ ਆ ਕੇ ਵਿਸ਼ਵਾਸਘਾਤ ਕੀਤਾ ਤੇ ਇਹ ਕਿੱਦਾਂ ਹੱਲ ਹੋ ਸਕਦਾ ਹੈ? ਪਿੰਡਾਂ ਦੇ ਵਿੱਚ ਜਿਹੜੇ ਸਿਆਣੇ ਸੱਜਣ ਨੇ, ਉਹ ਭਾਵੇਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਹੋਣ ਜਾਂ ਕੋਈ ਵਧੀਆ ਪੰਚਾਇਤ ਮੈਂਬਰ ਹੋਵੇ। ਮੈਨੂੰ ਪਤਾ ਸਾਰੀ ਪੰਚਾਇਤ ਤਾਂ ਇੱਕ ਤਰਫਾ ਹੁੰਦੀ ਨਹੀਂ, ਕੋਈ ਸ਼ਰਾਬੀ ਹੁੰਦਾ, ਕੋਈ ਨਸ਼ੇੜੀ, ਕੋਈ ਭੁੱਕੀ ਖਾਂਦਾ, ਕੋਈ ਚਿੱਟਾ ਲਾਉਂਦਾ, ਕੋਈ ਵੇਚਦਾ ਹੁੰਦਾ, ਇੱਕ ਅੱਧਾ ਬੰਦਾ ਹੁੰਦਾ। ਕਮੇਟੀ ਵਿੱਚ ਵੀ ਜਿਹੜੀ ਗੁਰਦੁਆਰੇ ਕਮੇਟੀ ਹੁੰਦੀ ਹੈ, ਉਹਦੇ ਵਿੱਚ ਵੀ ਬਹੁਤੇ ਭਲੇ ਮਾਨਸ ਬੰਦੇ ਹੁੰਦੇ ਨੇ, ਉਹ ਵੀ ਜਾਤੀ ਤੌਰ ਤੇ ਨਫ਼ਰਤ ਘੜੰਮ ਚੌਧਰੀ ਬਣ ਕੇ ਸਰੋਪੇ ਪਵਾ ਕੇ ਪ੍ਰਧਾਨ ਬਣੇ ਹੁੰਦੇ ਆ। ਕੁਝ ਤਾਂ ਹੁੰਦੇ ਨੇ। ਮੈਨੂੰ ਫੋਨ ਕਰਨ ਵਾਲੇ ਹਰੇਕ ਪਿੰਡ ਵਿੱਚ 20-30 ਬੰਦੇ ਹੈਗੇ ਆ, ਜਿਹੜਾ ਇੱਕ ਅੱਧਾ ਰੋਜ਼ ਫੋਨ ਆ, ਮੈਂ ਫਲਾਣੇ ਪਿੰਡ ਤੋਂ ਬੋਲਦਾ, ਕਹਿੰਦੀ ਬੱਲੇ ਬੱਲੇ ਕਰਾਤੀ ਤੁਸੀਂ, ਮੈਨੂੰ ਫੂਕ ਦੇਈ ਜਾਣੀ, ਮੈਂ ਏਦਾਂ ਫੂਕ ਚਾਉਣ ਵਾਲਾ ਬੰਦਾ ਹੈ ਨਹੀਂ। ਤੁਸੀਂ ਉਹੀ ਆਵਾਜ਼ ਆਪਣੇ ਪਿੰਡ ਵਿੱਚ ਕਿਉਂ ਨਹੀਂ ਉਠਾ ਰਹੇ? ਚੰਗੀ ਤਰ੍ਹਾਂ ਤੁਹਾਨੂੰ ਪਤਾ ਹੁੰਦਾ ਵੀ ਸਾਡੇ ਪਿੰਡ ਵਿੱਚ ਆਹ ਬੰਦਾ ਨਸ਼ਾ ਵੇਚਦਾ ਹੈ, ਆਹ ਬੰਦਾ ਨਸ਼ਿਆਂ ਦੇ ਨਾਲ ਜਿਹੜਾ ਕੋਈ ਬੰਦਾ ਉਹਦੇ ਨਾਲ ਇਹਦੇ ਲਿੰਕ ਜੁੜੇ ਹੋਏ ਨੇ, ਇਹਦੀਆਂ ਤਾਰਾਂ ਜੁੜੀਆਂ ਨੇ, ਉੱਥੇ ਤੁਸੀਂ ਕਿਉਂ ਨਹੀਂ ਬੋਲ ਰਹੇ? ਜਦੋਂ ਵੋਟਾਂ ਪੈ ਗਈਆਂ, ਪਹਿਲਾਂ ਥੋੜਾ ਬਹੁਤਾ ਵਿਰੋਧ ਕਰ ਲਓ, ਬਾਅਦ ਦੇ ਵਿੱਚ ਘੇਰ ਕੇ ਸਵਾਲ ਕਰਿਓ, ਇਹਦਾ ਕੋਈ ਹੱਲ ਨਹੀਂ ਹੈਗਾ। ਮੈਂ ਇੱਥੇ ਅੱਜ ਬਹੁਤ ਵੱਡੀ ਗੱਲ ਕਹਿਣ ਲੱਗਾ, ਜਿਹੜੀ ਮਰਜ਼ੀ ਸਰਕਾਰ ਆ ਜਾਏ, ਕੋਈ ਨਸ਼ਾ ਵੇਚਣਾ ਬੰਦ ਨਹੀਂ ਕਰਾਏਗੀ। ਇਹ ਨਾਟਕਬਾਜ਼ੀ ਹੁੰਦੀ ਹੈ ਜੀ, ਸਟੰਟਬਾਜ਼ੀਆਂ ਹੁੰਦੀਆਂ ਨੇ, ਆਪਣੀ ਲੀਡਰੀ ਚੌਧਰ ਚਮਕਾਉਣ ਵਾਸਤੇ ਇਹ ਹੁੰਦਾ ਸਭ ਕੁਝ। ਪਰ ਜੇ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ ਨਾ, ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਖਾਸ ਕਰਕੇ ਜਿਹੜੀਆਂ ਔਰਤਾਂ ਨੇ, ਉਹ ਮੇਰੀ ਕੋਈ ਭੈਣ ਹੋਵੇ, ਮਾਂ ਹੋਵੇ, ਚਾਚੀ ਤਾਈ, ਕੁਝ ਵੀ ਹੋਵੇ, ਲੱਗਦੀ ਹੋਵੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਹਾਨੂੰ ਸਭ ਤੋਂ ਵੱਧ ਪਤਾ ਹੁੰਦਾ ਸਾਡਾ ਬੱਚਾ ਨਸ਼ਾ ਕਰਦਾ, ਮੇਰੇ ਘਰ ਵਾਲਾ ਨਸ਼ਾ ਕਰਦਾ, ਥੋੜੀ ਬਹੁਤੀ ਸਖਤਾਈ ਵਰਤੋ ਜੇ ਬਚਾਉਣਾ ਹੈ ਪੰਜਾਬ ਨੂੰ। ਤੇ ਨਹੀਂ ਅੱਖਾਂ ਬੰਦ ਕਰਕੇ ਵੋਟਾਂ ਪਾ ਦਿਆ ਕਰੋ ਤੇ ਸਾਲ ਤੁਹਾਡੇ ਕੋਲੇ 10 ਕੁ ਨੇ, 10 ਸਾਲਾਂ ਵਿੱਚ ਮਲੀਆ ਮੇਟ ਹੋ ਜਾਣਾ, ਤਰਸੋਗੇ ਤੁਸੀਂ ਇੱਥੇ।
ਪੰਜਾਬ ਦੁਨੀਆ ਦੇ ਨਕਸ਼ੇ ਤੇ ਹੈ, ਪੂਰਾ ਭਾਰਤ ਪੰਜਾਬ ਕਰਕੇ ਜਾਣਿਆ ਜਾਂਦਾ ਹੈ। ਇਹ ਗੱਲ ਚੇਤੇ ਰੱਖਿਓ, ਜੇ ਪੰਜਾਬ ਮਿਟ ਗਿਆ ਨਾ ਨਕਸ਼ੇ ਤੋਂ, ਤਾਂ ਭਾਰਤ ਦੀ ਕੋਈ ਵੈਲਿਊ ਹੈ ਨਹੀਂ। ਪੰਜਾਬ ਗੁਰਾਂ ਦੇ ਨਾਂ ਤੇ ਜਾਣਿਆ ਜਾਂਦਾ ਹੈ, ਇਹ ਗੱਲ ਚੇਤੇ ਰੱਖ ਲਿਓ। ਪੰਜਾਬ ਦੇ ਉਹ ਮਹਾਨ ਯੋਧੇ ਹੋਏ ਨੇ ਜਿਨ੍ਹਾਂ ਨੇ 94-95% ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਕੁਰਬਾਨੀਆਂ ਕੀਤੀਆਂ ਨੇ। ਅਸੀਂ ਨਾ ਇਤਿਹਾਸ ਪੜ੍ਹਨਾ, ਜੇ ਕੋਈ ਇਤਿਹਾਸ ਸੁਣਾਉਂਦਾ ਅਸੀਂ ਉਹਦੀ ਗੱਲ ਨਹੀਂ ਸੁਣਨੀ। ਅਸੀਂ ਆਪ ਮੁਹਾਰੇ ਜਿੱਧਰ ਸਾਡਾ ਮੂੰਹ ਹੋਇਆ ਉੱਧਰ ਅਸੀਂ ਮੂੰਹ ਚੱਕ ਕੇ ਤੁਰ ਪੈਣਾ। ਜਿਹੜਾ ਮਰਜ਼ੀ ਲੀਡਰ ਆ ਜੇ, ਅਸੀਂ ਜਦੋਂ ਝੁਕਦਾ ਪਲੜਾ ਹੋਇਆ, ਸ਼ਰਾਬ ਦੀ ਬੋਤਲ ਦੇ ਦਿਓ, ਚਾਰ ਕੌਲੀਆਂ ਭੁੱਕੀ ਦੀਆਂ ਦੇ ਦਿਓ, ਇੱਕ ਬੀਬੀ ਨੂੰ ਸੂਟ ਦੇ ਦਿਓ, ਚਾਰ ਠੰਡੇ ਫੜਾ ਦਿਓ ਘਰੇ, ਅਸੀਂ ਵੋਟ ਪਾ ਦੇਣੀ ਹੈ। ਪਰ ਉਹਦਾ ਹਸ਼ਰ ਕੀ ਹੋਣਾ ਹੈ, ਪੰਜਾਬ ਨੂੰ ਕਿੱਦਾਂ ਮਲੀਆਮੇਟ ਕੀਤਾ ਹੈ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਮੇਰੀ ਰਿਸਰਚ ਹੈ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। 10 ਸਾਲ ਹੋਰ ਲੱਗਣਗੇ ਵੱਧ ਤੋਂ ਵੱਧ, ਜੇ ਅਸੀਂ ਸੰਭਲੇ ਨਾ, ਜੇ ਅਸੀਂ ਜਾਗੇ ਨਾ, ਜੇ ਅੱਖਾਂ ਬੰਦ ਕਰਕੇ ਵੋਟਾਂ ਪਾਉਣੋਂ ਅਸੀਂ ਹਟੇ ਨਾ। ਜਿਹੜਾ ਲੀਡਰ ਘਰੇ ਆਉਂਦਾ, ਜਦੋਂ ਜੁੱਤੀ ਨਾ ਫੇਰੀ ਨਾ ਤੁਸੀਂ, ਤੁਸੀਂ ਚੇਤੇ ਰੱਖਿਓ, 10 ਸਾਲ ਤੋਂ ਵੱਧ ਟਾਈਮ ਲੱਗਣਾ ਨਹੀਂ, ਪੰਜਾਬ ਉਜੜਿਆ ਲਓ। ਜਿਹੜੀ ਅੱਜ ਮੇਰੇ ਸੱਜਣ ਨਾਲ ਮੇਰੇ ਨਾਲ ਗੱਲ ਹੋਈ ਹੈ ਨਾ, ਉਹਨੇ ਬੜੀ ਗਹਿਰਾਈ ਨਾਲ ਗੱਲ ਕੀਤੀ। ਕਹਿੰਦਾ ਜੀ ਮੇਰੇ ਕੋਲੇ ਬਹੁਤ ਕੁਛ ਹੈ ਘਰ ਦੇ ਵਿੱਚ, ਪਰ ਜਦੋਂ ਕਹਿੰਦਾ ਮੈਂ ਆਂਢ ਗੁਆਂਢ ਦੇਖਦਾ, ਕਹਿੰਦਾ ਕੀ ਹੋ ਰਿਹਾ, ਕਹਿੰਦਾ ਉਦੋਂ ਕਹਿੰਦਾ ਹੌਲ ਪੈਂਦੇ ਆ ਵੀ ਪੰਜਾਬ ਉਜੜੂਗਾ, ਇਹ ਬੰਦੇ ਆਪ ਉਜਾੜਨਗੇ। ਇਹ ਬਹੁਤ ਵੱਡੀ ਸੱਚਾਈ ਹੈ, ਧਿਆਨ 'ਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।